ਰਾਜਪੁਰਾ ਸਿਟੀ ਪੁਲਿਸ ਨੇ ਐਸਐਚਓ ਕਿਰਪਾਲ ਸਿੰਘ ਮੋਹੀ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਦੱਸਿਆ ਕਿ ਇੱਕ ਦਰਖਾਸਤਕਰਤਾ ਪੂਰਨ ਸਿੰਘ ਦੇ ਵੱਲੋਂ 14 ਜੂਨ 2025 ਨੂੰ ਦਿੱਤੀ ਗਈ ਸ਼ਿਕਾਇਤ ਦੇ ਦੌਰਾਨ ਇੱਕ LED ਦੀ ਦੁਕਾਨ ਤੋਂ 1,15,000 ਰੁਪਏ ਦੀ ਚੋਰੀ ਹੋਣ ਦੀ ਘਟਨਾ ਦਰਜ ਹੋਈ ਸੀ। ਪੁਲਿਸ ਨੇ ਘਟਨਾ ਦਾ ਪੂਰਾ ਅੰਕੜਾ ਅਤੇ ਤਫਤੀਸ਼ੀ ਕਾਰਵਾਈ ਬਿਆਨ ਕੀਤੀ। ਐਸਐਚਓ ਨੇ ਦੱਸਿਆ ਕਿ ਦੁਕਾਨ ਦੇ ਸੀਸੇ ਵਾਲੇ ਹਿੱਸੇ ਤੋਂ ਨਕਦ ਚੁਰਾਉਣ ਵਾਲਾ ਇੱਕ ਵਿਅਕਤੀ ਮੋਟਰਸਾਈਕਲ ਰਾਹੀਂ ਆਇਆ ਸੀ। ਘਟਨਾ ਦੀ ਸੀਸੀਟੀਵੀ ਜਾਂਚ ਤੋਂ ਬਾਅਦ ਮੋਟਰਸਾਈਕਲ ਨੰਬਰ ਟਰੇਸ ਕਰਕੇ ਟੀਮਾਂ ਨੇ ਹਰਿਆਣੇ ਦੇ ਝਾਂਸੇ ਦੇ ਹੇਠ ਨਿਵਾਸ ਕਰਨ ਵਾਲੇ ਸੋਨੂ ਪਿਤਾ ਅਸ਼ੋਕ ਨੂੰ ਗ੍ਰਿਫਤਾਰ ਕੀਤਾ। ਪੁਲਿਸ ਨੇ ਦੱਸਿਆ ਕਿ ਹੁਣ ਤੱਕ ਮੋਟਰਸਾਈਕਲ ਅਤੇ ਚੋਰੀ ਵਿੱਚ ਵਰਤੇ ਹੋਏ ਹੋਰ ਸੰਦ ਬਰਾਮਦ ਕੀਤੇ ਜਾ ਚੁੱਕੇ ਨੇ। ਐਸਐਚਓ ਨੇ ਅੱਗੇ ਇਹ ਵੀ ਦੱਸਿਆ ਕਿ ਗ੍ਰਿਫਤਾਰ ਕੀਤਾ ਗਿਆ ਵਿਅਕਤੀ ਪਹਿਲਾਂ ਵੀ 25 ਤੋਂ 30 ਮਾਮਲਿਆਂ ਵਿੱਚ ਹਰਿਆਣਾ ਵਿੱਚ ਦਰਜ ਹੈ। ਇਸ ਦੇ ਖਿਲਾਫ ਰਿਕਾਰਡ ਹੋਣ ਕਾਰਨ ਇਸ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ ਸੀ। ਅਦਾਲਤ ਤੋਂ ਮਿਲੇ ਹੁਕਮ ਦੇ ਅਨੁਸਾਰ ਉਹ ਜੁਡੀਸ਼ੀਅਲ ਰਿਮਾਂਡ ਤੋਂ ਬਾਅਦ ਹੁਣ ਜੇਲ੍ਹ ਦੇ ਚਾਰਨ ਦੇ ਵਿੱਚ ਜਾਵੇਗਾ, ਤਾਂ ਜੋ ਦੋਸ਼ ਸਾਬਿਤ ਹੋਣ ਤੇ ਕਾਨੂੰਨੀ ਕਾਰਵਾਈ ਕੀਤੀ ਜਾ ਸਕੇ। ਪੁਲਿਸ ਨੇ ਇਹ ਵੀ ਦੱਸਿਆ ਕਿ ਬਾਕੀ ਬਚੀ ਰਕਮ ਦੀ ਤਫਤੀਸ਼ ਜਾਰੀ ਹੈ ਤੇ ਰਕਮ ਦੀ ਵਾਪਸੀ ਜਾਂ ਫਿਰ ਹਿੱਸਾ ਵਾਪਸੀ ਵਗੈਰਾ ਬਾਰੇ ਵੀ ਅੱਗੇ ਕਾਰਵਾਈ ਕੀਤੀ ਜਾਵੇਗੀ।
ਸਾਡੇ ਇੱਕ ਪੂਰਨ ਸਿੰਘ ਵੱਲੋਂ ਇੱਕ ਦਰਖਾਸਤ ਆਈ ਸੀ, ਜਿਹਦੀ ਇੱਕ LEDਆਂ ਦੀ ਦੁਕਾਨ ਹੈ। ਇਹ ਦਰਖਾਸਤ ਆਈ ਸੀ ਸਾਨੂੰ 14/6/2025 ਨੂੰ। ਇਹਨੇ ਇਹ ਦਰਖਾਸਤ ਦਿੱਤੀ, ਇਹ ਘਰੇ ਆਪਣੀ ਚਾਹ ਪੀਣ ਗਿਆ ਸੀ, ਦੁਕਾਨ ਦਾ ਜਿਹੜਾ ਸ਼ੀਸ਼ੇ ਵਾਲਾ ਲੋਕ ਹੁੰਦਾ ਉਹਨੂੰ ਲੋਕ ਕਰਕੇ ਪਿੱਛੋਂ ਇੱਕ ਬੰਦਾ ਜਿਹੜਾ ਸੋਨੂ ਝਾਂਸੇ ਦਾ ਰਹਿਣ ਵਾਲਾ ਹਰਿਆਣੇ ਦਾ, ਉਹ ਪਿੱਛੋਂ ਮੋਟਰਸਾਈਕਲ ਤੇ ਆਉਂਦਾ ਤੇ ਆ ਕੇ ਇਹਦੀ ਦੁਕਾਨ ਦਾ ਲੋਕ ਤੋੜ ਕੇ 1,15,000 ਰੁਪਇਆ ਦੇ ਗੱਲੇ ਵਿੱਚੋਂ ਕੱਢ ਕੇ ਲੈ ਜਾਂਦਾ। ਅਸੀਂ ਫਿਰ ਸਾਡੇ ਨਿਸ਼ਾਨ ਸਿੰਘ ਦੀ ਟੀਮ ਨੇ, ਅਸੀਂ ਵੱਖ-ਵੱਖ ਟੀਮਾਂ ਬਣਾਈਆਂ। ਸਾਡੇ ਨਿਸ਼ਾਨ ਸਿੰਘ ਦੀ ਟੀਮ ਨੇ ਮਤਲਬ ਉਦੋਂ ਸਾਨੂੰ ਵੱਡੀ ਕਾਮਯਾਬੀ ਮਿਲੀ ਜਦੋਂ ਇੱਕ ਸੀਸੀ ਕੈਮਰੇ ਦੇ ਵਿੱਚ ਇੱਕ ਮੋਟਰਸਾਈਕਲ ਦਾ ਨੰਬਰ ਆ ਜਾਂਦਾ। ਉਹ ਨੰਬਰ ਨੂੰ ਟਰੇਸ ਕਰਦੇ ਅਸੀਂ ਹਰਿਆਣੇ ਚਲੇ ਜਾਂਦੇ ਹਾਂ ਤੇ ਹਰਿਆਣੇ ਅੱਜ ਅਸੀਂ ਆਹ ਬੰਦੇ ਨੂੰ ਫੜ ਕੇ ਲਿਆਂਦਾ, ਜਿਹੜਾ ਸੋਨੂ ਪੁੱਤਰ ਅਸ਼ੋਕ ਕੁਮਾਰ, ਜਿਹੜਾ ਝਾਂਸਾ ਹਰਿਆਣੇ ਦਾ ਰਹਿਣ ਵਾਲਾ। ਅੱਜ ਅਸੀਂ ਇਹਦੀ ਅਰੈਸਟ ਪਾਈ ਹੈ ਤੇ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਸੀਗਾ। ਅੱਜ ਅਸੀਂ ਇਹਨੂੰ ਜੁਡੀਸ਼ੀਅਲ ਜਿਹੜਾ ਜੇਲ੍ਹ ਛੱਡ ਕੇ ਆਵਾਂਗੇ।
ਸਰ, ਇਹ ਪਹਿਲਾਂ ਵੀ ਮਾਮਲਿਆਂ 'ਚ ਕੁਝ ਪਤਾ ਲੱਗਿਆ ਵੀ ਹੋਰ ਮਾਮਲੇ ਵੀ ਦਰਜ ਹੈ ਇਹਨਾਂ ਦੇ?
ਇਹਦੇ ਤੇ ਜੀ ਪਤਾ ਜਿਹੜਾ ਮਤਲਬ ਸਾਡੀ ਇਨਵੈਸਟੀਗੇਸ਼ਨ ਚ ਆਇਆ ਵੀ ਇਹਦੇ 25 ਤੋਂ 30 ਮੁਕੱਦਮੇ ਜਿਹੜੇ ਉਹ ਹਰਿਆਣੇ 'ਚ ਦਰਜ ਹੈਗੇ ਆ। ਅੱਜ ਅਸੀਂ ਇਹਦੀ ਅਰੈਸਟ ਦੇ ਨਾਲ ਇਹਦੇ ਮੋਟਰਸਾਈਕਲ ਜਿਹੜਾ ਜਿਹਦੇ ਤੇ ਇਹਨੇ ਵਾਰਦਾਤ ਕੀਤੀ ਸੀ, ਅਸੀਂ ਉਹ ਵੀ ਬਰਾਮਦ ਕਰ ਲਿਆ ਤੇ ਬਾਕੀ ਸਾਡੀ ਜਿਹੜੀ ਪੈਸਿਆਂ ਦੀ ਆ ਉਹ ਇਨਵੈਸਟੀਗੇਸ਼ਨ ਚੱਲ ਰਹੀ ਆ, ਉਹ ਵੀ ਅਸੀਂ ਕਰ ਲਾਂਗੇ।
ਸਰ, ਕੋਈ ਸਮਾਨ ਵਗੈਰਾ ਜਾਂ ਕੁਝ ਹੋਰ ਚੀਜ਼ਾਂ ਬਰਾਮਦ ਹੋਈਆਂ ਇਸ ਵਿੱਚ?
ਹਾਂਜੀ, ਉਹ ਚੱਲ ਰਿਹਾ ਜੀ। ਹੁਣ ਅਸੀਂ ਉਹੀ ਸਾਡੇ ਕੋਲ ਰਿਮਾਂਡ ਤੇ ਆ ਇਹ, ਉਹ ਤੇ ਅਸੀਂ ਕਰਾਂਗੇ, ਉਹ ਕਰਾ ਲਾਂਗੇ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।